ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਅਮਨ ਢਿੱਲੋਂ ਕਸੇਲ ਬਾਬਾ ਬਕਾਲਾ ਸਾਹਿਬ ਤੋਂ ਆਪਣੀ ਲਿਖਤ ਲੈ ਕੇ ਹਾਜ਼ਰ ਹਾਂ, ਪੀੜਾਂ। ਤੇਰੀਆਂ ਯਾਦਾਂ ਦਾ ਸਹਾਰਾ ਰਹੇ, ਮੇਰੀ ਰੂਹ ਨੂੰ ਸਕੂਨ ਮਿਲਦਾ ਹੈ। ਤੇਰੀਆਂ ਯਾਦਾਂ ਦਾ ਸਹਾਰਾ ਰਹੇ, ਮੇਰੀ ਰੂਹ ਨੂੰ ਸਕੂਨ ਮਿਲਦਾ ਹੈ। ਨੈਣਾਂ ਦਾ ਦਰਿਆ ਵਗਦਾ ਰਹੇ, ਚੰਗਾ ਲੱਗਦਾ ਹੈ। ਜਦ ਕੋਈ ਖੁਸ਼ੀ ਮਿਲੇ ਤਾਂ ਬਹੁਤ ਅਜੀਬ ਲੱਗਦਾ ਏ। ਜਦ ਕੋਈ ਖੁਸ਼ੀ ਮਿਲੇ ਤਾਂ ਬਹੁਤ ਅਜੀਬ ਲੱਗਦਾ ਹੈ। ਬੁੱਲ੍ਹਾਂ ਤੇ ਦਰਦਾਂ ਦੇ ਗੀਤ ਗਾਉਂਦੀ ਰਹਾਂ, ਤੇਰੇ ਨਾਲ ਬਿਤਾਏ ਪਲਾਂ ਨੂੰ ਲਿਖਦੇ ਰਹਿਣਾ ਚੁੱਪਚਾਪ। ਬੁੱਲ੍ਹਾਂ ਤੇ ਦਰਦਾਂ ਦੇ ਗੀਤ ਗਾਉਂਦੀ ਰਹਾਂ, ਤੇਰੇ ਨਾਲ ਬਿਤਾਏ ਪਲਾਂ ਨੂੰ ਲਿਖਦੇ ਰਹਿਣਾ ਚੁੱਪਚਾਪ, ਕੋਰੇ ਪੰਨਿਆਂ ਤੇ ਚੰਗਾ ਲੱਗਦਾ ਏ। ਅਸਾਂ ਨੂੰ ਫੁੱਲਾਂ ਤੋਂ ਕੋਈ ਸ਼ਿਕਾਇਤ ਨਹੀਂ, ਅਸਾਂ ਨੂੰ ਫੁੱਲਾਂ ਤੋਂ ਕੋਈ ਸ਼ਿਕਾਇਤ ਨਹੀਂ, ਮੱਸਿਆ ਦੀ ਰਾਤ 'ਚੋਂ ਚੰਨ ਚੰਗਾ ਲੱਗਦਾ ਏ। ਹੁਣ ਕੰਡਿਆਂ ਸੰਗ ਬੈਠ ਦਿਲ ਦੀਆਂ ਪੀੜਾਂ ਦਾ ਗਮ, ਹੁਣ ਕੰਡਿਆਂ ਸੰਗ ਬੈਠ ਦਿਲ ਦੀਆਂ ਪੀੜਾਂ ਦਾ ਗਮ ਸੁਣਾਉਂਦੇ ਰਹਿਣਾ ਚੰਗਾ ਲੱਗਦਾ ਏ। ਤੇਰੀਆਂ ਯਾਦਾਂ ਦਾ ਸਹਾਰਾ ਰਹੇ, ਮੇਰੀ ਰੂਹ ਨੂੰ ਸਕੂਨ ਮਿਲਦਾ ਏ। ਨੈਣਾਂ ਦਾ ਦਰਿਆ ਵਗਦਾ ਰਹੇ, ਹੁਣ ਚੰਗਾ ਲੱਗਦਾ ਏ, ਹੁਣ ਚੰਗਾ ਲੱਗਦਾ ਏ। ਆਸ ਕਰਦੀ ਹਾਂ ਕਿ ਲਿਖਤ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ ਜੀ।